ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਸਾਡਾ ਪਿੰਡ ਸੋਹਾਲੀ ਹੈ, ਜ਼ਿਲ੍ਹਾ ਮੋਹਾਲੀ ਹੈ। ਸਾਡੇ ਪਿੰਡ ਸ਼ਾਮਲਾਟ ਦਾ ਰੌਲਾ ਵੀ ਚੱਲਦਾ, ਪਰ ਸਰਕਾਰ ਉਰੇ ਜੇਲ੍ਹ ਬਣਾਉਣਾ ਚਾਹੁੰਦੀ ਹੈ, ਜਿਹਦੇ ਵਿੱਚ ਸਾਡਾ ਪਿੰਡ ਬਈ ਸਾਰੇ ਹੀ ਵਿਰੋਧ ਕਰ ਰਿਹਾ ਏ। ਉਰੇ ਸਾਡੇ ਬੜੇ ਬੜੇ ਅਫਸਰ ਵੀ ਆਏ ਤੇ, ਪਰ ਸਾਡੇ ਪਿੰਡ ਦਿਆਂ ਨੇ ਬਾਈ ਸਭ ਨੇ ਵਿਰੋਧ ਕਰਿਆ ਵੀ ਅਸੀਂ ਜੇਲ੍ਹ ਇਹ ਬਣਾਉਣਾ ਨਹੀਂ ਚਾਹੁੰਦੇ। ਇਹ ਸੈਕਟਰੀ ਸਾਹਿਬ ਬੈਠੇ, ਉਹਦੇ ਮਤਾ ਪਾਇਆ ਜਾ ਰਿਹਾ ਵੀ ਸਰਕਾਰ ਕੋਈ ਵੀ ਉਰੇ ਧੱਕਾ ਨਾ ਕਰੇ, ਕਿਉਂਕਿ ਸਾਡਾ ਪਿੰਡ ਇਹ ਮੁੱਦੇ ਪਰ ਸਾਰੇ ਹੀ ਇੱਕ ਮੁੱਠ ਹੋਇਆ ਬਾਈ ਵੀ ਉਰੇ ਜੇਲ੍ਹ ਦਾ ਵਿਰੋਧ ਹੈ, ਵੀ ਉਰੇ ਜੇਲ੍ਹ ਸਾਡੇ ਬਣਨੀ ਨਹੀਂ ਚਾਹੀਦੀ, ਕਿਉਂਕਿ ਜਦ ਸਾਨੂੰ ਜੇਲ੍ਹ ਦਾ ਕੋਈ ਫਾਇਦਾ ਹੀ ਨਹੀਂ ਹੈਗਾ, ਸਾਡੇ ਉਰੇ ਬਣਾਏ ਦਾ ਫਾਇਦਾ ਕਿਆ ਏ? ਸਾਡੇ ਚਾਰ ਪੰਜ ਸਰਕਾਰੀ ਅਦਾਰੇ ਉਰੇ ਆ ਲਏ, ਕਮਿਊਨਿਟੀ ਸੈਂਟਰ, ਸਟੇਡੀਅਮ। ਮੈਂ ਕਹਿੰਦਾ ਸਰਕਾਰ ਨੇ ਮੁੜ ਕੇ ਕੋਈ ਬਾਤ ਨਹੀਂ ਪੁੱਛੀ, ਲਾਰੇ ਲਾ ਕੇ ਲੰਘ ਜਾਂਦੇ। ਅੱਜ ਪੱਚੀ ਕਿੱਲੇ ਜੇਲ੍ਹ ਬਣਾਉਣੇ ਨੂੰ ਬੜੇ ਬੜੇ ਅਫਸਰ ਵੀ ਆ ਗਏ ਸਾਡੇ ਪਿੰਡ ਤੱਕ, ਸਾਰਿਆਂ ਤੇ ਆ ਹੋ ਗਿਆ। ਇਹ ਪੀ ਕੇ ਠੰਡੇ ਪਾਈ ਅਸੀਂ ਰਵਾਨਗੀ ਉਹਨਾਂ ਨੂੰ ਦੇਤੀ। ਮੁੜ ਕੇ ਸਾਡੇ ਨਾਲ ਕੋਈ ਧੱਕਾ ਨਾ ਕਰਿਆ ਜਾਵੇ। ਅਸੀਂ ਉੱਪਰ ਤੇ ਸਾਰੇ ਮੈਂ ਕਹਿੰਦਾ ਵੀ ਇਕੱਠੇ ਹੋ ਕੇ। ਸਰ, ਦੇਖੋ ਜੀ, ਤੁਸੀਂ ਪੱਚੀ ਕਿੱਲੇ ਲੈ ਰਹੇ ਜੀ, ਸਾਡੇ ਪਿੰਡ ਦੇ ਪੱਚੀ ਕਿੱਲੇ ਲੈ ਰਹੇ ਜੀ। ਪੱਚੀ ਕਿੱਲੇ ਉਹ ਤਾਂ ਸਰਕਾਰ ਕੋਲ ਮੰਨ ਲਓ ਬੌਂਡ ਹੋ ਗਏ, ਠੀਕ ਹੈ ਜੀ। ਤੁਸੀਂ ਲੀਜ ਪਰ ਕਹਿੰਦੇ ਪੱਚੀ ਤੇ ਪੰਜਾਹ ਹੋ ਜਾਣੇ, ਪਚੱਤਰ ਹੋ ਜਾਣੇ, ਛੁੱਟਣੀ ਤਾਂ ਹੈ ਨਹੀਂ ਮੁੜ ਕੇ। ਜੇ ਸਾਡੇ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਪਰ ਜੇਲ੍ਹ ਵਿੱਚ ਨੌਕਰੀਆਂ, ਸਰਕਾਰੀ ਨੌਕਰੀਆਂ, ਘਰ ਭਰਤੀ ਦੇ ਦਿਓ, ਲੈ ਜਾਓ ਜੀ ਪੱਚੀ ਕਿੱਲੇ, ਫਿਰ ਤਾਂ ਅਸੀਂ ਦਈਏ ਵੀ ਤੇ ਸਾਨੂੰ ਕੋਈ ਬੈਨੀਫਿਟ ਹੋਵੇ। ਸਾਡੇ ਸਾਰੇ ਹੀ ਮੈਂ ਕਹਿੰਦਾ ਨਵੇਂ ਮੁੰਡੇ ਪੜ੍ਹੇ ਲਿਖੇ ਬੇਰੁਜ਼ਗਾਰ ਹੈ, ਸਾਨੂੰ ਨੌਕਰੀ ਤਾਂ ਕੋਈ ਹੈ ਨਹੀਂ। ਕਮਿਊਨਿਟੀ ਸੈਂਟਰ, ਕੋਈ ਵੀ ਸਰਕਾਰੀ ਚੀਜ਼ ਉਰੇ ਆਉਣੀ ਹੁੰਦੀ, ਇੱਕ ਵਾਰ ਰੌਲਾ ਰੱਪਾ ਪਾ ਕੇ ਮੁੜ ਕੇ ਲੰਘ ਜਾਂਦੀ। ਹੁਣ ਜੇਲ੍ਹ ਨੂੰ ਤੁਸੀਂ ਦੇਖ ਲਓ, ਐਡੇ ਐਡੇ ਅਫਸਰ ਸਾਡੇ ਪਿੰਡ ਆਏ ਬੈਠੇ, ਤੁਸੀਂ ਸਾਡੇ ਨਾਲ ਵਾਅਦਾ ਕਰਦੇ ਵੀ ਹਾਂ ਅਸੀਂ ਪਹਿਲ ਦੇ ਆਧਾਰ ਪਰ ਤੁਹਾਨੂੰ ਨੌਕਰੀਆਂ ਦੇਵਾਂਗੇ।
ਹਾਂ ਹਾਂ, ਇਹ ਗੱਲ ਕਰੋ।
ਸਾਨੂੰ ਵੀ ਕੋਈ ਨਾ ਕੋਈ ਬੈਨੀਫਿਟ ਹੋਣਾ ਚਾਹੀਦਾ ਜੀ। ਹਾਂਜੀ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ, ਵੀ ਕਿੰਨੀ ਹੋ ਗਈ ਉਹਦੇ ਆਧਾਰ ਪਰ ਜੇ ਸਾਡੇ ਨੌਜਵਾਨਾਂ ਨੂੰ ਉਰੇ ਬੇਰੁਜ਼ਗਾਰਾਂ ਨੂੰ ਨੌਕਰੀ ਮਿਲ ਜਵੇ, ਫਿਰ ਵੀ ਤੁਹਾਡਾ ਤੁਹਾਡੇ ਆ ਥੋੜੀ।
ਜਾਂ ਘਰ ਪੱਟੇ
ਚਲੋ ਫਿਰ ਉਹੀ ਤਾਂ ਗੱਲ ਹੈ ਜੀ, ਗੱਲ ਤਾਂ ਉਹੀ ਹੈ ਜੀ।
ਤੁਸੀਂ ਤੁਸੀਂ ਲਾ ਲਓ ਜੇ ਉਹ ਗੱਲ ਕਰਦੇ ਹੋ, ਚਲੋ ਆਪਾਂ ਗੱਲ ਕਰਦੇ।
ਨਹੀਂ ਨਹੀਂ, ਸਾਡਾ ਹੱਕ ਹੈ।
ਜੇ ਤੁਸੀਂ ਜ਼ਮੀਨ ਠੇਕੇ ਤੇ ਦਿੰਦੇ ਫਿਰ ਰੁਜ਼ਗਾਰ ਤੁਹਾਡੇ ਲੋਕਾਂ ਨੂੰ।
ਕੋਈ ਗੱਲ ਨਹੀਂ,
ਸਾਹਿਬ ਨੇ ਜੋ ਆਪਾਂ ਨੂੰ ਕਿਹਾ, ਜੇ ਚੰਗਾ ਸਟੇਡੀਅਮ ਕੋਈ ਚੰਗਾ ਪੈਸਾ ਲਾ ਕੇ ਕੋਈ ਕੰਪਨੀ, ਪ੍ਰਾਈਵੇਟ ਕੰਪਨੀ ਕਰੂਗੀ, ਜੇ ਮੋਹਾਲੀ ਦੇ ਵਿੱਚ ਕਰਦੀ ਤਾਂ ਅਸੀਂ ਤੁਹਾਡੇ ਪਿੰਡ 'ਚ ਲਿਆਵਾਂਗੇ।
ਹਾਂ ਬਿਲਕੁਲ ਜੀ। ਠੀਕ ਹੈ ਜੀ।
ਅਦਰਵਾਈਜ਼ ਨਹੀਂ ਨਹੀਂ, ਜਿਹੜਾ ਸਟੇਡੀਅਮ ਅਸੀਂ ਸਰਕਾਰ ਵੱਲੋਂ ਤੁਹਾਡੇ ਪਿੰਡ 'ਚ ਬਣਵਾ ਦਾਂਗੇ, ਜੋ ਡੀਸੀ ਸਾਹਿਬ ਨੇ ਕਿਹਾ।
welcome ਹੈ ਜੀ। ਠੀਕ ਹੈ ਜੀ।
ਕੋਈ ਚੰਗਾ ਇੰਸਟੀਟਿਊਸ਼ਨ ਆਉਂਦਾ, ਕੱਲ੍ਹ ਨੂੰ ਤੁਹਾਡੇ ਨਿਆਣੇ ਪੜ੍ਹਨਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ।
ਹਾਂ, ਮੋਸਟ welcome ਜੀ ਇਹ ਚੀਜ਼ਾਂ।
ਉਹ ਉਹ ਵੀ ਤੁਹਾਨੂੰ ਫਾਇਦਾ ਹੋਣਾ। ਹੋਰ ਜਿਹੜੇ ਬਾਕੀ ਗਵਰਨਮੈਂਟ ਨੇ ਸ਼ੁਰੂ ਕਰਨੇ ਆ ਪ੍ਰੋਜੈਕਟ, ਕੋਈ ਵੀ ਹੋਊਗਾ, ਅਸੀਂ ਪ੍ਰਾਇੋਰਟੀ ਤੁਹਾਡੇ ਪਿੰਡ ਦੀ ਰੱਖਾਂਗੇ।
ਸ਼੍ਰੀਮਾਨ ਜੀ, ਦੇਖੋ, ਆਪਾਂ ਨੂੰ ਸਭ ਨੂੰ ਪਤਾ ਹੀ ਮੋਹਾਲੀ ਜ਼ਿਲ੍ਹੇ ਦੀ
ਮੈਟਰ ਹੈ। ਦੇਖੋ ਜੀ, ਇਹ ਤਾਂ ਸਰਬਸੰਮਤੀ ਨਾਲ ਹੁੰਦਾ ਜੋ ਤੁਹਾਡਾ ਮਤਲਬ ਮੈਂ ਜੋ ਪ੍ਰਿਜ਼ਨ ਬਾਰੇ ਜੋ ਨੈਗੇਟਿਵ ਹੈਗਾ ਜਾਂ ਆਪਣੀ ਥੋਟ ਹੁੰਦੀਆਂ, ਜੋ ਆਪਣੇ ਵਿਚਾਰ ਹੁੰਦੇ ਆ, ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ। ਮਤਲਬ ਬਾਕੀ ਤਾਂ ਤੁਹਾਡਾ ਆਪਣਾ ਡਿਸੀਜਨ ਹੁੰਦਾ, ਉਹਦੇ ਦੇ ਵਿੱਚ ਅਸੀਂ ਇਹ ਨਹੀਂ ਹੈ ਕਿ ਕੋਈ ਕੋਈ ਮੈਂ ਤੁਹਾਨੂੰ ਕਿਸੇ ਹੋਰ ਪਾਸੇ ਨੂੰ ਤੁਹਾਡੇ ਵਿਚਾਰਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦਾ। ਮਤਲਬ ਇਹ ਇੱਕ ਆਪਾਂ ਨੂੰ ਨਾ ਨੈਗੇਟਿਵ ਜਿਹੜਾ ਵਿਚਾਰ ਆਪਣੇ ਦਿਮਾਗ 'ਚ ਆ ਜਾਂਦਾ ਕਿ ਜੇਲ੍ਹ ਬਣਨੀ ਹੈ, ਸ਼ਾਇਦ ਜੇਲ੍ਹ ਦੇ ਨਾਲ ਹੀ ਮਤਲਬ ਪਿੰਡਾਂ ਦਾ ਕੋਈ ਫਾਇਦਾ ਨਹੀਂ ਹੈ ਜ਼ਮੀਨ ਦਾ। ਹੁਣ ਤੁਸੀਂ ਆਪ ਹੀ ਕਿਹਾ ਕਿ ਪਹਿਲਾਂ ਕਿਹਾ ਕਿ ਤੁਸੀਂ ਉਪਜਾਊ ਲੈਂਡ ਹੈਗੀ ਹੈ, ਹੈ ਨਾ? ਠੀਕ ਹੈ, ਉਹ ਤਾਂ ਉਪਜਾਊ ਲੈਂਡ 'ਤੇ ਜੇ ਜੇਲ੍ਹ ਬਣਦੀ ਹੈ ਤਾਂ ਮਤਲਬ ਅਦਰਵਾਈਜ਼ ਉਹ ਕਲਚਰ ਜਿਹੜੀ ਐਗਰੀਕਲਚਰ ਦਾ ਤਾਂ ਬੈਨੀਫਿਟ ਨਹੀਂ ਰਹੇਗਾ। ਪਰ ਤੁਸੀਂ ਦੂਜਾ ਕਿਹਾ ਸੀਗਾ ਕਿ ਇੱਥੇ ਜੇ ਗਰਾਊਂਡ ਬਣ ਜੇ ਤਾਂ ਕਮਿਊਨਿਟੀ ਹੈਲਥ ਸੈਂਟਰ ਬਣ ਜੇ। ਦੇਖੋ, ਇੱਕ ਸੌ ਛਿਆਹਠ ਏਕੜ ਲੈਂਡ ਹੈ ਮੇਰੇ ਖਿਆਲ ਨਾਲ, ਪੈਂਹਠ ਛਿਆਹਠ ਏਕੜ ਤੀ ਤੀਰਥ ਪਿੰਡ ਦੀ ਹੈਗੀ ਹੈ।
ਨਹੀਂ, ਤਰੇਹਠ ਏਕੜ ਹੈ ਜੀ।
ਤਰੇਹਠ ਹੈ ਜੀ, ਬਾਕੀ ਤਾਂ ਹਾਂ।
ਤੇ ਉਹ ਸਾਨੂੰ ਤਾਂ ਪੱਚੀ ਏਕੜ ਮਤਲਬ ਡਿਪਾਰਟਮੈਂਟ ਨੂੰ ਚਾਹੀਦੀ ਹੈ। ਡਿਪਾਰਟਮੈਂਟ ਦਾ ਮੈਂ ਇਹ ਦੱਸਦਾ ਕਿ ਜਿਹੜਾ ਜਿਹੜੀ ਚੀਜ਼ ਦਾ ਆਪਾਂ ਨੂੰ ਮਤਲਬ ਬੈਨੀਫਿਟ ਹੈ, ਉਹ ਜਿਹੜੀ ਚੀਜ਼ ਦਾ ਲੋਸ ਹੈ ਜੇਲ੍ਹ ਦਾ। ਠੀਕ ਹੈ ਜੀ। ਇੱਕ ਤਾਂ ਮਤਲਬ ਆਪਾਂ ਇਹ ਕਹਿੰਦੇ ਹਾਂ ਕਿ ਜਦੋਂ ਇੱਕ ਜਦੋਂ ਜੇਲ੍ਹ ਜੇਲ੍ਹ ਬਣਦੀ ਨਾ ਜੀ, ਇੱਕ ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਓ ਪੰਜਾਬ ਦੀਆਂ ਜੇਲ੍ਹਾਂ 'ਚ, ਭਾਵੇਂ ਫਿਰੋਜ਼ਪੁਰ ਹੈ, ਪਟਿਆਲਾ ਹੈ, ਜਾਂ ਈਵਨ ਕਿ ਤੁਸੀਂ ਰੋਪੜ ਇੱਕ ਉਜਾੜ ਜਗ੍ਹਾ 'ਤੇ ਬਣੀ ਸੀ ਅਤੇ ਅੱਜ ਦੀ ਰੋਪੜ ਦਾ ਏਰੀਆ ਦੇਖ ਲਓ, ਜੇਲ੍ਹ ਦੇ ਆਸੇ ਪਾਸੇ ਦੀ ਜਿਹੜੀ ਲੈਂਡ ਹੁੰਦੀ ਹੈ ਨਾ ਜੀ, ਉਹਦੀ ਕੀਮਤ ਵੱਧਦੀ ਵੱਧਦੀ ਹੈ। ਇਹ ਇਹ ਮਤਲਬ ਮੈਂ ਨਹੀਂ ਕਹਿ ਰਿਹਾ, ਇਹ ਨੋਰਮਲ ਇੱਕ ਨਾ ਤੁਸੀਂ ਦੇਖ ਲੈਣਾ ਜਿੱਥੇ ਹੁੰਦੇ ਉਹਦੇ ਆਸੇ ਪਾਸੇ ਵਸੋਂ ਹੋਣੀ ਹੋਣੀ ਹੁੰਦੀ ਹੈ। ਇਹਦੇ ਵਿੱਚ ਕੋਈ ਉਹ ਨਹੀਂ ਹੈ। ਕਮਿਊਨਿਟੀ ਹੈਲਥ ਸੈਂਟਰ ਤਾਂ ਨਾਲ ਬਣੇਗਾ ਹੀ ਬਣੇਗਾ। ਇਹ ਤਾਂ ਹੈ ਨਹੀਂਗਾ ਕਿ ਜੇ ਜੇਲ੍ਹ ਬਣ ਗਈ ਤਾਂ ਉਹਦੇ ਨਾਲ ਇੰਨੀ ਜ਼ਮੀਨ ਪਈ ਹੈ ਤਾਂ ਤੁਸੀਂ ਉਹ ਜੋ ਤੁਹਾਡਾ ਮਤਾ ਪਏਗਾ ਤੁਸੀਂ ਉਹ ਬਣਾ ਸਕਦੇ ਹੋ, ਉਹ ਸਰਕਾਰ ਵੀ ਤੁਹਾਡੇ ਨਾਲ ਹੀ ਚੱਲੇਗੀ। ਸੈਕਿੰਡ ਇਹ ਹੈ ਕਿ ਜਿਹੜੀ ਆ ਰੋਡ ਆ ਰਹੀ ਹੈ, ਕਿਉਂਕਿ ਜਦੋਂ ਜਿੱਥੇ ਉਹ ਬਣੇਗੀ ਨਾਲ ਸਾਰੀ ਰੋਡ ਵੀ ਪੱਕੀ ਪ੍ਰੋਪਰ ਹੋਏਗੀ, ਉਹ ਉਹ ਵੀ ਸਾਰਾ ਕੁਛ ਜਦੋਂ ਬਣਦਾ ਤਾਂ ਉਹ ਸਾਰਾ ਕੁਛ ਪੱਕਾ ਹੋਣਾ ਜੀ। ਥਰਡ ਜਿਹੜਾ ਹੈਗਾ, ਆਪਣਾ ਰੋਜ਼ਗਾਰ ਹੈ ਜਿਹੜਾ ਪਿੰਡ ਪਿੰਡ ਦੇ ਮੈਂਬਰਸ ਦਾ। ਹੁਣ ਤੁਸੀਂ ਦੇਖੋ, ਜੇ ਹੁਣ ਇੱਥੇ ਸਬਜ਼ੀਆਂ ਸੁਬਜ਼ੀਆਂ ਜੋ ਵੀ ਖੇਤ ਦਾ ਹੈਗਾ, ਜੇਲ੍ਹ ਦੇ ਅੰਦਰ ਇੱਕ ਦੇਖੋ ਨਾ, ਇੱਕ ਪਿੰਡ ਤੋਂ ਜ਼ਿਆਦਾ ਦੀ ਵਸੋਂ ਹੁੰਦੀ ਹੈ ਅਤੇ ਉਹ ਜਿਹੜੀ ਚੀਜ਼ ਹੈਗੀ ਹੈ, ਅਤੇ ਜੇ ਸਾਨੂੰ ਇੱਥੋਂ ਹੀ ਮਿਲੇਗੀ ਤਾਂ ਅਸੀਂ ਇੱਥੋਂ ਹੀ ਆਪਣੀ ਮਰਜ਼ ਹੋ ਜਾਏਗੀ, ਤਾਂ ਉਹ ਵੀ ਤੁਹਾਡਾ ਸਾਰਾ ਹੋ ਜਾਣਾ। ਥਰਡ, ਜਿਹੜਾ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਇੱਕ ਬਣਿਆ ਸਾਡਾ, ਉਹਦੇ ਬਾਹਰਲੇ ਪਾਸੇ ਜੇ ਅਸੀਂ ਕੋਈ ਆਊਟਲੈਟ ਬਣਦੇ ਆ ਜਾਂ ਉਹ ਵੀ ਬਣਦੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਕੁਝ ਤਾਂ ਮਤਲਬ ਪ੍ਰਿਜ਼ਨ।
ਸ਼੍ਰੀਮਾਨ ਜੀ, ਤੁਸੀਂ ਬੈਨੀਫਿਟ ਦੱਸਿਆ ਵੀ ਚਲੋ ਬੱਚਾ ਕ੍ਰਿਮੀਨਲ ਕੋਈ ਹੁੰਦਾ, ਅਸੀਂ ਜਾਣੇ ਦੂਰ, ਸਾਨੂੰ ਦੂਰ ਰੇਡਾ ਪੈਂਦਾ। ਸੋਲਾਂ ਸਤਾਰਾਂ ਸਾਲ ਤੋਂ ਲੈ ਕੇ ਵੀਹ ਇੱਕੀ ਸਾਲ ਤੱਕ ਆਪਾਂ ਸਭ ਸਮਝਦੇ ਵੀ ਬੱਚਾ ਚਲੋ ਇਸ ਜੁਰਮ 'ਚ ਚਲੇ ਜਾਂਦਾ। ਸਾਡੇ ਤਾਂ ਬੱਚੇ ਹੀ ਸੋਚਣਗੇ ਵੀ ਬਾਪੂ ਨੇ ਰੋਟੀ ਫੜਾ ਜਾਣੀ, ਵੀ ਤਾਂ ਮੈਂ ਰਹਿਣਾ
ਹਾਂ ਜੀ,
ਇੱਥੇ ਹੀ
ਕਿਹੜਾ ਦੂਰ ਜਾਣਾ, ਬੱਸ
ਹਾਂ ਵੀ ਨੇੜੇ ਹੀ ਆ ਗਏ।
ਮੈਨੂੰ ਪਟਿਆਲਾ ਜਾਣ ਦੀ ਲੋੜ ਨਹੀਂ, ਸਾਡੇ ਤਾਂ ਏਰੀਆ ਦੇ ਬੱਚਿਆਂ ਨੇ ਸੋਚਣਾ ਵੀ ਬਾਪੂ ਨੇ ਆਪੇ ਰੋਟੀ ਫੜਾ ਜਾਣੀ ਸ਼ਾਮ ਨੂੰ, ਯੂਰੀ ਤਾਂ ਮੈਂ ਰਹਿਣਾ ਨਦੀ।
ਪਟਿਆਲਾ ਜਾਣ ਦੀ ਲੋੜ ਨਹੀਂ।
ਨਹੀਂ, ਇਹ ਤਾਂ ਐਵੇਂ ਆਪਾਂ
ਹੁਣ ਚਿੱਟੇ ਦਾ ਨਸ਼ਾ ਬਹੁਤ ਹੈ ਜੀ।
ਪੈਣਾ ਨਾ, ਉਹਨੇ ਇਹ ਗੱਲ ਨਹੀਂ ਸੋਚੀ,
ਅਸੀਂ ਅਸੀਂ ਤਾਂ ਨਹੀਂ ਸੋਚਦੇ ਜੀ, ਜਿਹੜੀ ਸੋਲਾਂ ਸਤਾਰਾਂ ਸਾਲ ਦੀ ਜਨਰੇਸ਼ਨ ਹੈ ਜੀ, ਉਹਨਾਂ ਦਾ ਸੋਚਣਾ ਉਹਨਾਂ ਦਾ।
ਜਿਹੜੇ ਚਿੱਟਾ ਲਾਉਂਦੇ ਜੀ, ਉਹਦਾ ਰੋਕੀ ਜਾਂਦੇ, ਉਹਨਾਂ ਨੂੰ ਫੜਦੇ ਕੇ ਚਲੇ ਜੇ ਕਰਨਾ ਵੀ ਆਹ ਤਾਂ ਜਾਣਾ ਉਰੀ ਮਿਲੀ
ਇਹ ਤਾਂ ਦੇਖੋ ਨਾ, ਤੁਸੀਂ ਇਹ ਕਹਿੰਦੇ ਕਿ ਬਾਕੀ ਵੀ ਤਾਂ ਹੁਣ ਦੇਖੋ ਪਟਿਆਲੇ ਸਾਰੀਆਂ ਸਾਰੇ ਲਾਗੇ ਜਗ੍ਹਾ ਬਣਾ ਬਣੀਆਂ ਹੋਈਆਂ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਜਿਹੜਾ ਤੁਸੀਂ ਕਹਿ ਰਹੇ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰੇਕ ਸ਼ਹਿਰ ਦੇ ਵਿੱਚ ਜਦੋਂ ਪ੍ਰਿਜ਼ਨ ਬਣਨ ਦਾ ਮਤਲਬ ਤਾਂ ਇਹੀ ਹੁੰਦਾ, ਜਿਹੜੇ ਜਿਹੜਾ ਤੁਸੀਂ ਦੇਖੋ ਨਾ ਉਹਦੇ ਰੂਲਸ ਹੈਗੇ, ਉਹਦੇ ਵਿੱਚ ਵੀ ਇਹੀ ਲਿਖਿਆ ਹੋਇਆ ਕਿ ਜਿਹੜਾ ਪਰਸਨ ਹੈਗਾ ਉਹ ਉੱਥੇ ਹੀ ਰਹੇਗਾ ਜਿਹੜੀ ਉਹਦੀ ਨੀਅਰੈਸਟ ਪਲੇਸ ਹੈ, ਜਿਹੜੀ ਉਹਦੀ ਨੀਅਰੈਸਟ ਉਹ ਬੰਦੇ ਨੇ ਉੱਥੇ ਹੀ ਲੋਜ ਰਹਿਣਾ।
ਜ਼ੋਨ ਵਿੱਚ ਪੈ ਜਾਣਾ,
ਇਹ ਇਹ ਦੋ ਪਨਿਸ਼ਮੈਂਟ ਹੋ ਜਾਂਦੀਆਂ। ਇੱਕ ਆਪਾਂ ਬੰਦੇ ਨੂੰ ਆਪਾਂ ਦੂਰ ਕੀਤਾ, ਦੋ ਪਨਿਸ਼ਮੈਂਟ ਉਹੀ ਕਰਦਾ ਜਿਹੜਾ ਬੰਦਾ ਸ਼ਰਾਰਤੀ ਹੈ, ਉਹ ਦੇਖੋ ਉਹਦੇ ਵਾਸਤੇ ਅਧਿਕਾਰ ਹੁੰਦਾ। ਅਦਰਵਾਈਜ਼ ਜਿਹੜਾ ਨੀਅਰੈਸਟ ਥਾਣੇ ਤੋਂ ਪਰਚਾ ਦਰਜ ਹੋਇਆ, ਜਿਹੜੀ ਕੋਰਟ ਹੈ ਉਹਦੇ ਨੇੜੇ ਜਿੱਥੇ ਬੰਦਾ ਰਹਿੰਦਾ, ਉਹਨੇ ਬੰਦੇ ਨੇ ਉੱਥੇ ਹੀ ਜਾਣਾ ਹੁੰਦਾ। ਉਹ ਉਹ ਸਿਰਫ ਐਸੇ ਪਿੱਛੇ ਹੁੰਦਾ ਕਿ ਪਿੱਛੋਂ ਪਰਿਵਾਰ ਪਰੇਸ਼ਾਨ ਨਾ ਹੋਵੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਬੰਦਾ ਹੋਰ ਉਹ ਹੋ ਜਾਏਗਾ ਜਾਂ ਨਹੀਂ ਹੈ, ਉਹ ਸੈਕਿੰਡ ਆਪਸ਼ਨ ਹੈ। ਦੇਖੋ ਹੈ, ਜੇ ਮੇਰੇ ਤੋਂ ਕੁਝ ਹੋਇਆ ਤਾਂ ਮੇਰਾ ਮੇਰਾ ਪਰਿਵਾਰ ਦਾ ਮੈਂਬਰ ਆ, ਮੇਰੇ ਘਰ ਦੀ ਆ, ਮੇਰੇ ਬੱਚੇ ਆ, ਉਹ ਉਹਨਾਂ ਦਾ ਮਨ ਤਾਂ ਕਰੇਗਾ ਨਹੀਂ ਮੈਨੂੰ ਮਿਲਣਾ।
ਚਲੋ ਉਹਦੇ ਨਾਲ ਨਾਲ ਨਾ ਜੀ।
ਤੇ ਭਾਈ ਸਾਡੇ ਪਿੰਡ ਪ੍ਰਸ਼ਾਸਨ ਆਇਆ ਵਾ, ਕਹਿੰਦੇ ਬਈ ਜੇਲ੍ਹ ਮਨਜ਼ੂਰ ਨਹੀਂ ਹੈਗੀ, ਪ੍ਰਸ਼ਾਸਨ ਬਣਾਉਣਾ ਚਾਹੁੰਦਾ ਜੇਲ੍ਹ। ਆਹ ਦੇਖ ਲਓ, ਪਿੰਡ ਦਾ ਸਾਰਾ ਨਗਰ ਹੈ, ਆਹ ਸਾਰਾ ਨਗਰ ਬਾਈ ਵਿਰੋਧ ਵਿੱਚ ਹੈ। ਸਾਰਾ ਪਿੰਡ ਸਾਡਾ ਬਾਈ ਵਿਰੋਧ ਵਿੱਚ ਹੈ। ਉਰੇ ਕਹਿੰਦੇ ਵੀ ਜੇਲ੍ਹ ਬਣਾਉਣੀ ਹੈ। ਆਹ ਦੇਖ ਲਓ, ਸਾਰਾ ਪਿੰਡ ਖੜਾ ਏ।
ਠੀਕ ਹੈ ਨਾ, ਕੋਈ ਉਹਦੇ 'ਚ ਇਹ ਨਹੀਂ ਹੈਗਾ ਵੀ ਅੱਜ ਆਏ ਆ ਤਾਂ ਲੈਣ ਆਏ।
ਇਹ ਤੁਹਾਨੂੰ ਲੱਗਦਾ ਇੰਨੇ ਸਾਲਾਂ ਦਾ ਜਦੋਂ ਹੋਇਆ ਤਾਂ ਨਹੀਂ ਹੈ?
ਸਰ, ਹੋਇਆ ਦੋ ਕਰੋੜ ਦਾ ਰੇਟ ਹੈ ਜੀ ਅੱਜ ਤਾਂ ਵੀ।
ਸ਼੍ਰੀਮਾਨ ਜੀ, ਹੋ ਜਾਓ ਟਾਈਮ ਨਾਲ ਹੋ ਜਾਣਾ ਜੀ। ਜੇ ਜੇਲ੍ਹ ਨਹੀਂ ਵੀ ਬਣੂ ਸਾਡਾ ਫਿਰ ਵੀ ਹੋ ਜਾਣਾ ਜੀ ਉਹ
ਹਾਂ
ਚਲੋ।
ਸਭ ਕੁਝ ਹੋ ਜਾਣਾ। ਹੱਥ ਬੰਨ ਕੇ ਬੇਨਤੀ ਹੈ ਜੀ, ਅਸੀਂ
ਬੇਨਤੀ ਹੋਈ ਸਾਡੀ,
ਸਰ,
ਇਸ
ਬਸ ਬੇਨਤੀ ਹੱਥ ਬੰਨ ਕੇ
ਹਾਂ।
ਪਿੰਡ ਕਹਿੰਦਾ ਜੀ ਵੀ ਅਸੀਂ ਜੇਲ੍ਹ ਦੇ
ਹੀ ਹੈ ਵੀ ਸਾਨੂੰ ਜੇਲ੍ਹ ਦੀ ਲੋੜ ਨਹੀਂ।
ਨਹੀਂ ਜਨਾਬ, ਗੱਲ ਹੋ ਰਹੀ ਜੀ, ਚਾਰ ਸਾਲ ਹੋ ਗਏ ਠੇਕੇ ਪਰ ਚੱਲ ਰਹੀ ਹੈ ਜੀ ਜ਼ਮੀਨ। ਨੌ ਪੰਚਾਇਤ ਦਾ ਹੈ ਨਹੀਂ ਅੱਜ ਤੱਕ ਵੀ। ਪੰਚਾਇਤ ਕੋਈ ਵੀ ਚੀਜ਼ ਹੈ, ਮੇਰੀ ਚੀਜ਼ ਹੈ ਠੇਕੇ ਪਰ, ਇਹ ਧੰਦਾ ਦੁੱਖ ਤਾਂ ਮੈਨੂੰ ਹੁੰਦਾ ਹੈ ਜੀ। ਅਸੀਂ ਤਾਂ ਕਹਿੰਦੇ ਆ, ਸੈਕਟਰੀ ਸਾਹਿਬ ਨੂੰ ਕਹਿ ਲਿਆ ਵੀ ਤੁਸੀਂ ਇਹਨੂੰ ਨੌ ਤਾਂ ਕਰਾਓ, ਸਾਡਾ ਤਾਂ ਬੁਖਾਰ ਉਤਰਿਆ, ਅਸੀਂ ਤਾਂ ਕੋਰਟਾਂ ਮਾ ਨਾ ਘੁੰਮੇ। ਨੌ ਤਾਂ ਚਾਰ ਸਾਲ ਹੋਏ ਨਹੀਂ, ਧੱਕਾ ਹੋਇਆ ਵਾ ਜੀ ਉਰੇ ਪਿੰਡ ਵਿੱਚ ਪਹਿਲਾਂ ਹੀ ਜ਼ਿਮੀਂਦਾਰਾਂ ਨਾਲ ਧੱਕੇ ਨਾਲ ਤੁਸੀਂ ਫਸਲਾਂ ਵਾਹਤੀਆਂ ਜੀ ਪ੍ਰਸ਼ਾਸਨ ਲਿਆ ਕੇ, ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਹੋ ਜਾਂਦਾ ਮੰਤਰੀਆਂ ਦੇ ਜੀ।
ਇੰਤਕਾਲ ਕਰਾਓ ਜੀ ਉਹਦਾ।
ਜਿਹੜਿਆਂ ਨੂੰ ਕਹਿੰਦੇ ਤੇ ਜੀ ਅਸੀਂ ਬੜੇ ਬੜੇ ਮਹਿਲ ਜਿਹੜੇ ਨਜਾਇਜ਼ ਹੋਏ ਵੇ ਆ ਜੀ, ਉਹ ਸਾਰੇ ਵੀ ਉਹ ਅਸੀਂ ਛਡਾਉਂਗੇ, ਉਹ ਉੱਥੇ ਨੂੰ ਤਾਂ ਜਾਂਦਾ ਹੀ ਨਹੀਂ ਕੋਈ ਜੀ। ਹੈਂ, ਉਰੇ ਸਾਡੀਆਂ ਜ਼ਮੀਨਾਂ ਦੱਬਦੀਆਂ ਜੀ, ਗੰਨਾ ਸਾਡਾ ਵਾਹਤਾ ਉਸ ਸਾਲ ਜੀ, ਅ, ਗੱਠੇ ਵਾਹ ਤੇ ਜੀ, ਸਾਡੀਆਂ ਤਾਂ ਫਸਲਾਂ ਬਰਬਾਦ ਕਰਤੀਆਂ।
ਇੰਤਕਾਲ ਕਰਾਓ ਜੀ ਉਹ ਚੀਜ਼ਾਂ ਦਾ, ਪੰਚਾਇਤ ਦੇ ਨਾਂ ਹੋਵੇ ਪੂਰਨ।
ਨੌ ਤਾਂ ਹੁਣ ਤੱਕ ਨਹੀਂ ਪ੍ਰਸ਼ਾਸਨ ਦਾ ਹੈ, ਪੰਚਾਇਤ ਦਾ। ਉਹ- ਉਹ ਕਹੀ ਤਾਂ ਜਾਂਦੇ ਜੀ ਉਰੇ ਇੰਨੇ ਲੋਕ ਤਾਂ ਇਕੱਠੇ ਕਰਨੇ ਦੀ ਲੋੜ ਨਹੀਂ, ਪੰਚਾਇਤ ਦੇ ਨੌ ਕਰੋ, ਪੰਚਾਇਤ ਤੇ ਜੋ ਮਰਜ਼ੀ ਕਰਾਈ ਜਾਓ।
ਪੰਚਾਇਤ ਕਰੂਗੀ ਜੋ ਕਰਨਾ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਡਾ ਪਿੰਡ ਸੋਹਾਲੀ ਹੈ, ਜ਼ਿਲ੍ਹਾ ਮੋਹਾਲੀ ਹੈ। ਸਾਡੇ ਪਿੰਡ ਸਾਮਲਾਟ ਦਾ ਰੌਲਾ ਵੀ ਚੱਲਦਾ, ਪਰ ਸਰਕਾਰ ਉਰੇ ਜੇਲ੍ਹ ਬਣਾਉਣਾ ਚਾਹੁੰਦੀ ਹੈ, ਜਿਹਦੇ ਵਿੱਚ ਸਾਡਾ ਪਿੰਡ ਬਈ ਸਾਰੇ ਹੀ ਵਿਰੋਧ ਕਰ ਰਿਹਾ ਏ। ਉਰੇ ਸਾਡੇ ਬੜੇ ਬੜੇ ਅਫਸਰ ਵੀ ਆਏ ਤੇ ਪਰ ਸਾਡੇ ਪਿੰਡ ਦਿਆਂ ਨੇ ਬਾਈ ਸਭ ਨੇ ਵਿਰੋਧ ਕਰਿਆ ਵੀ ਅਸੀਂ ਜੇਲ੍ਹ ਇਹ ਬਣਾਉਣਾ ਨਹੀਂ ਚਾਹੁੰਦੇ। ਇਹ ਸੈਕਟਰੀ ਸਾਹਿਬ ਬੈਠੇ, ਉਰੇ ਮਤਾ ਪਾਇਆ ਜਾ ਰਿਹਾ ਵੀ ਸਰਕਾਰ ਕੋਈ ਵੀ ਉਰੇ ਧੱਕਾ ਨਾ ਕਰੇ, ਕਿਉਂਕਿ ਸਾਡਾ ਪਿੰਡ ਇਹ ਮੁੱਦੇ ਪਰ ਸਾਰੇ ਹੀ ਇੱਕ ਮੁੱਠ ਹੋਇਆ ਬਾਈ ਵੀ ਉਰੇ ਜੇਲ੍ਹ ਦਾ ਵਿਰੋਧ ਹੈ, ਵੀ ਉਰੇ ਜੇਲ੍ਹ ਸਾਡੇ ਬਣਨੀ ਨਹੀਂ ਚਾਹੀਦੀ, ਕਿਉਂਕਿ ਯਾਰ ਸਾਨੂੰ ਜੇਲ੍ਹ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਸਾਡੇ ਉਰੇ ਬਣਾਏ ਦਾ ਫਾਇਦਾ ਕਿਆ ਏ? ਸਾਡੇ ਚਾਰ ਪੰਜ ਸਰਕਾਰੀ ਅਦਾਰੇ ਉਰੇ ਆ ਲਏ, ਕਮਿਊਨਿਟੀ ਸੈਂਟਰ, ਸਟੇਡੀਅਮ। ਮੈਂ ਕਹਿੰਦਾ ਸਰਕਾਰ ਨੇ ਮੁੜ ਕੇ ਕੋਈ ਬਾਤ ਨਹੀਂ ਪੁੱਛੀ, ਲਾਰੇ ਲਾ ਕੇ ਲੰਘ ਜਾਂਦੇ। ਅੱਜ ਪੱਚੀ ਕਿੱਲੇ ਜੇਲ੍ਹ ਬਣਾਉਣੇ ਨੂੰ ਬੜੇ ਬੜੇ ਅਫਸਰ ਵੀ ਆ ਗਏ ਸਾਡੇ ਪਿੰਡ ਤੱਕ, ਸਾਰਿਆਂ ਤੇ ਆ ਹੋ ਗਿਆ। ਇਹ ਪੀ ਕੇ ਠੰਡੇ ਪਾਈ ਅਸੀਂ ਰਵਾਨਗੀ ਉਹਨਾਂ ਨੂੰ ਦੇਤੀ। ਮੁੜ ਕੇ ਸਾਡੇ ਨਾਲ ਕੋਈ ਧੱਕਾ ਨਾ ਕਰਿਆ ਜਾਵੇ। ਅਸੀਂ ਉੱਪਰ ਤੇ ਸਾਰੇ ਮੈਂ ਕਹਿੰਦਾ ਵੀ ਇਕੱਠੇ ਹੋ ਕੇ।
ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ।
ਸਰ ਦੇਖੋ ਜੀ, ਤੁਸੀਂ ਪੱਚੀ ਕਿੱਲੇ ਲੈ ਰਹੇ ਸੀ, ਸਾਡੇ ਪਿੰਡ ਦੇ ਪੱਚੀ ਕਿੱਲੇ ਲੈ ਰਹੇ ਸੀ। ਪੱਚੀ ਕਿੱਲੇ ਉਹ ਤਾਂ ਸਰਕਾਰ ਕੋਲ ਮੰਨ ਲਓ ਬੌਂਡ ਹੋ ਗਏ, ਠੀਕ ਹੈ ਜੀ। ਤੁਸੀਂ ਲੀਜ ਪਰ ਕਹਿੰਦੇ ਪੱਚੀ ਤੇ ਪੰਜਾਹ ਹੋ ਜਾਣੇ, ਪਚੱਤਰ ਹੋ ਜਾਣੇ, ਛੁੱਟਣੀ ਤਾਂ ਹੈ ਨਹੀਂ ਮੁੜ ਕੇ। ਜੇ ਸਾਡੇ ਨੌਜਵਾਨਾਂ ਨੂੰ ਪਹਿਲ ਦੇ ਆਧਾਰ ਪਰ ਜੇਲ੍ਹ ਵਿੱਚ ਨੌਕਰੀਆਂ, ਸਰਕਾਰੀ ਨੌਕਰੀਆਂ ਘਰ ਭਰਤੀ ਦੇ ਦਿਓ, ਲੈ ਜਾਓ ਜੀ ਪੱਚੀ ਕਿੱਲੇ, ਫਿਰ ਤਾਂ ਅਸੀਂ ਦਈਏ ਵੀ ਵੀ ਸਾਨੂੰ ਕੋਈ ਬੈਨੀਫਿਟ ਹੋਵੇ। ਸਾਡੇ ਸਾਰੇ ਹੀ ਮੈਂ ਕਹਿੰਦਾ ਨਵੇਂ ਮੁੰਡੇ ਪੜ੍ਹੇ ਲਿਖੇ ਬੇਰੁਜ਼ਗਾਰ ਹੈ, ਸਾਨੂੰ ਨੌਕਰੀ ਤਾਂ ਕੋਈ ਹੈ ਨਹੀਂ। ਕਮਿਊਨਿਟੀ ਸੈਂਟਰ ਕੋਈ ਵੀ ਸਰਕਾਰੀ ਚੀਜ਼ ਉਰੇ ਆਉਣੀ ਹੁੰਦੀ, ਇੱਕ ਵਾਰ ਰੌਲਾ ਰੱਪਾ ਪਾ ਕੇ ਮੁੜ ਕੇ ਲੰਘ ਜਾਂਦੀ। ਹੁਣ ਜੇਲ੍ਹ ਨੂੰ ਤੁਸੀਂ ਦੇਖ ਲਓ, ਐਡੇ ਐਡੇ ਅਫਸਰ ਸਾਡੇ ਪਿੰਡ ਆਏ ਬੈਠੇ, ਤੁਸੀਂ ਸਾਡੇ ਨਾਲ ਵਾਅਦਾ ਕਰਦੇ ਵੀ ਹਾਂ ਅਸੀਂ ਪਹਿਲ ਦੇ ਆਧਾਰ ਪਰ ਤੁਹਾਨੂੰ ਨੌਕਰੀਆਂ ਦੇਵਾਂਗੇ?
ਹਾਂ ਹਾਂ, ਇਹ ਗੱਲ ਕਰੋ।
ਸਾਨੂੰ ਵੀ ਕੋਈ ਨਾ ਕੋਈ ਬੈਨੀਫਿਟ ਹੋਣਾ ਚਾਹੀਦਾ ਜੀ।
ਇੱਕ ਮਿੰਟ ਸੁਣੋ।
ਹਾਂਜੀ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ, ਵੀ ਕਿੰਨੀ ਹੋ ਗਈ ਉਹਦੇ ਆਧਾਰ ਪਰ ਜੇ ਸਾਡੇ ਨੌਜਵਾਨਾਂ ਨੂੰ ਉਰੇ ਬੇਰੁਜ਼ਗਾਰਾਂ ਨੂੰ ਨੌਕਰੀ ਮਿਲ ਜਾਵੇ, ਫਿਰ ਵੀ ਸੌ ਟਕਾ ਤੁਹਾਡੇ ਆ ਥੋੜੀ।
ਜਿਹੜੇ ਜਿਹੜੀ ਦੇਖੋ ਗੌਰਮੈਂਟ
ਜਾਂ ਘਰ ਪੱਟ
ਚਲੋ ਫਿਰ ਉਹੀ ਤਾਂ ਗੱਲ ਹੈ ਜੀ, ਗੱਲ ਤਾਂ ਉਹੀ ਹੈ ਜੀ।
ਤੁਸੀਂ ਤੁਸੀਂ ਲਾ ਲਓ, ਜੇ ਉਹ ਗੱਲ ਕਰਦੇ ਹੋ, ਚਲੋ ਆਪਾਂ ਗੱਲ ਕਰਦੇ ਜੇ ਤੁਸੀਂ ਜ਼ਮੀਨ ਠੇਕੇ ਤੇ ਦਿੰਦੇ ਫਿਰ ਰੁਜ਼ਗਾਰ ਤੁਹਾਡੇ ਕੋਲ ਸਾਹਿਬ ਨੇ ਜੋ ਆਪਾਂ ਨੂੰ ਕਿਹਾ, ਜੇ ਚੰਗਾ ਸਟੇਡੀਅਮ ਕੋਈ ਚੰਗਾ ਪੈਸਾ ਲਾ ਕੇ ਕੋਈ ਕੰਪਨੀ, ਪ੍ਰਾਈਵੇਟ ਕੰਪਨੀ ਕਰੂਗੀ, ਜੇ ਮੋਹਾਲੀ ਦੇ ਵਿੱਚ ਕਰਦੀ ਤਾਂ ਅਸੀਂ ਤੁਹਾਡੇ ਪਿੰਡ ਦੀ।
ਨਹੀਂ ਨਹੀਂ, ਸਾਡਾ ਹੱਕ ਹੈ। ਕੋਈ ਗੱਲ ਨਹੀਂ, ਹਾਂ ਬਿਲਕੁਲ ਜੀ।